ਦੱਸਦੀ ਹੈ ਕਿ ਕਰੰਟ ਲੱਗਣ ਤੋਂ ਬਾਅਦ ਮਹਿਲਾ ਨੂੰ ਨੇੜੇ ਦੇ ਸਰਕਾਰੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਜਾਂਦਾ ਹੈ ਜਿੱਥੇ ਕੀ ਡਾਕਟਰਾਂ ਵੱਲੋਂ ਉਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਜਾਂਦਾ ਹੈ ਫਿਲਹਾਲ ਮਾਮਲਾ ਪੁਲਿਸ ਦੀ ਜਾਂਚ ਦੇ ਅਧੀਨ ਹੈ ਜੀ ਨਾਮ ਤੁਹਾਡਾ ਜੀ ਮੇਰਾ ਨਾਮ ਅਮਰਿੰਦਰ ਸਿੰਘਾ ਪੁਲੀ ਲੋਕ ਖੁਰਦਪਿੰਡ ਮੇਰਾ ਜੀ ਸਾਡੇ ਲਾਗਪਿੰਡ ਕੋਡ ਦਾ ਮੇਰਾ ਨਾਦਾ ਜੀ ਕੋਡ ਪਿੰਡ ਅਸੀਂ ਉੱਥੇ ਮਾ ਸਾਡੇ ਕਣ ਗਏ ਸੀਗੇ ਤੇ ਜਦੋਂ ਮਾ ਸਾਡੇ ਕੇ ਵਾਪਸ ਆਏ ਗੱਡੀ 'ਚ ਬੱਠਣ ਲੱਗੇ ਨਾਲ ਵੀ ਇੱਕ ਠੰਡੇ ਵਾਲੀ ਗੱਡੀ ਖੜੀ ਸੀਗੀ ਹਾਂ ਤੇ ਉਹਨਾਂ ਦੇ ਮਾਤਾ ਦਾ ਹੱਥ ਲੱਗ ਗਿਆ ਜਾਂ ਕੁਝ ਵੀ ਕਹ ਲਓ ਨਾਲ ਲੱਗ ਗਿਆ ਤੇ ਉਹਨੂੰ ਕੰਡ ਲੱਗ ਗਿਆ ਜਿਸ ਕਾਰਨ ਉਹਨਾਂ ਦੀ ਜਾਨ ਜਲੇਗੀ ਤੇ ਮੈਂ ਪ੍ਰਸ਼ਾਸਨ ਨੂੰ ਇਹ ਮੰਗ ਕਰਦਾ ਵੀ ਇਹ ਜੀ ਗੱਡੀਆਂ 'ਚ ਸਖਤ ਨੋਟਿਸ ਦੇ ਕੇ ਪਰਚਾ ਦਰਜ ਕਰਨਾ ਚਾਹੀਦਾ ਵਾ ਜੇ ਇਹਨਾਂ ਕਰਕੇ ਸਾਡਾ ਬੜਾ ਵੱਡਾ ਘਾਟਾ ਪਿਆ ਦਾ ਉਹਦਾ ਸਿੱਧਾ ਹੀ ਕੰਮ ਪਤਾ ਆਇਆ ਸੀ ਕਿ ਉਹਦੀ ਕਲੀਨਿੰਗ ਨਹੀਂ ਹੋ ਰਹੀ ਡਰੈਕਟ ਕਰ ਦਿੱਤੇ ਉਹਦੀ ਮਾਤਾ ਦਾ ਨਾਮ ਕੀ ਸੀ ਤੁਹਾਡਾ ਨਾਮ ਗੁਰਮੀਤ ਵਰਦੀ ਦਾ ਜੀ ਕਿੰਨੀ ਉਮਰ ਸੀ ਉਹਨਾਂ ਦੀ ਉਹਨਾਂ ਦੀ ਉਮਰ 50 ਸਾਲ ਤੋਂ 55 ਸਾਲ ਦੇ ਵਿਚਕਾਰ ਦੀ ਸੀ ਜਿਹੜੀ ਗੱਡੀ ਖੜੀ ਸੀ ਉਹ ਕੋਲ ਖੜਾ ਗਏ ਸੀ ਕਿ ਤੁਸੀਂ ਠੰਡ ਪੀਣ ਲੱਗੇ ਸੀਗੇ ਕੁਝ ਨਹੀਂ ਨਹੀਂ ਉਹ ਤਾਂ ਗੱਡੀ ਖੜਾ ਕੇ ਰਸਤਾ ਛੱਡ ਕੇ ਗਿਆ ਹੋਇਆ ਸੀਗਾ ਅੱਛਾ ਉਹ ਪੂਰਾ ਟਾਈਮ ਸੀ ਕੋਈ ਛੱਡਿਆ ਨਹੀਂ ਕੋਈ ਨਹੀਂ ਇਹ ਇਹਨਾਂ ਦੀ ਗਲਤੀ ਹੈ ਪ੍ਰਸ਼ਾਸਨ ਨੂੰ ਜੱਟਣਾ ਚਾਹੀਦਾ ਵਾ ਪ੍ਰਸ਼ਾਸਨ ਨੂੰ ਉਹਦੀ ਕਾਰਵਾਈ ਕਰਨੀ ਚਾਹੀਦੀ ਆ ਇੱਕ ਹਜ਼ਾਰਾਂ ਲੋਕਾਂ ਨੇ ਜਾਣ ਚਾਹਿਆ ਹੁੰਦਾ ਤੇ ਜਦ ਗੱਡੀ ਵਾਲਾ ਕੋਈ ਹੈ ਕੋਈ ਨਹੀਂ ਸੀ ਕੋਈ ਕੋਈ ਨਹੀਂ ਸੀ ਖੜਕਾਈ ਗੱਡੀ ਪੰਨੀ ਵੀ ਗੱਡੀ ਉਹ ਜਮਣੇ ਮੋਟੀ ਹੱਥ ਜੜ ਮਾਰਿਆ ਤੇ ਗੱਡੀ ਕੋਈ ਨਹੀਂ ਨਿਕਲਿਆ ਇਸੋ ਜੇ ਕੋਈ ਨਹੀਂ ਉਹ ਵੀ ਵੀਡੀਓ ਹੈਗੀ ਗੱਡੀ ਦੀ ਬਣਾਈ ਹੋਈ ਆ ਪ੍ਰਸ਼ਾਸਨ ਨੂੰ ਮੈਂ ਦਊਗਾ ਤੇ ਪਾਚਾ ਦਾ ਜ ਕਰਵਾ ਦੇ ਤੇ ਮਾਤਾ ਇਹਨਾਂ ਕੋਣ ਕੋਣ ਸੀ ਬਾਤਾਂ ਮੈਂ ਜਿਕੇ ਉਹਨੇ ਕਰਦੇ ਸੀ ਸਾਡੀ ਫੈਮਿਲੀ ਉਹ ਸੀ ਸਾਰੀ ਜੀ ਹਾਂ ਜੀ 3 ਨਬਰ ਦਾ ਜੀ ਕੌਫਰ 3 ਸੀ ਤੇ ਇੱਕ ਕੇਸ ਆਇਆ ਕਹਿੰਦੇ ਲੇਡੀ ਡੈਥ ਹੋਈ ਹੈ கரੰਟ ਲੱਗਣਾ ਸੀ ਮਾਮਲਾ ਜੀ ਅ ਪੇਸ਼ੈਂਟ ਦਾ ਨਾਮ ਜੀ ਗੁਰਮੀਤ ਕੌਰ ਹੈ ਤੇ ਬਿਲਕੁਲ ਸਵੇਰੇ ਆਇਆ ਸੀ ਜੀ ਕਿਚਨ ਸ਼ੌਟ ਡੈੱਟ ਸੀ ਪਰ ਇਲੈਕਟ੍ਰਿਕ ਸ਼ੌਕ ਨਾਲ ਉਹਨੇ ਟੈਸਟ ਕੀਤਾ ਤੇ ਆਪਾਂ ਬੋਡੀ ਬੋਡੀ ਜਿਹੜੀ ਹੌਲਟੇਜ ਫੈਸਦੀ ਹੈ ਉਹ ਉਹਦੇ ਪੋਸਟ ਕਰ ਤੋਂ ਬਰੇਗਾ ਤੇ ਕੀ ਇਲੈਕਟ੍ਰਿਕ ਸ਼ੌਕ ਕੀ ਮੈਨ ਲੱਗੇ ਉਹ ਦੱਸੋ ਤੁਸਾਂ ਨੂੰ ਸਰ ਜੋ ਉਹਨਾਂ ਨੇ ਵੀਡੀਓ ਦਿਖਾਈ ਉਹਦੇ ਤਾਂ ਆਪਣਾ ਦਾ ਜਿਹੜੀ ਕੋਰਟਿਕ ਵਾਲੀ ਹੈ ਜਿਹੜੀ ਮੇਲੇ 'ਚ ਲਗਾਈ ਜਾਂਦੀ ਹੈ ਹਾਂ ਉਹਦਾ ਤੇ ਬਾਇਸਡ ਤੋਂ ਵੀ ਕਰੰਟ ਲੱਗਿਆ ਮੇਰਾ ਗੈਸ ਕਿਸੇ ਵੇਲੇ ਹਸਰਣ ਲੱਗਿਆ ਕਿਵੇਂ ਲੱਗੇ ਫੇਟ ਜੀ ਗਏ ਜਿੱਦੇ ਨਾ। ਜੀ ਬਸ। ਦੱਸ ਜੀ ਕੀ ਨਾਮ ਤੁਹਾਡਾ ਜੀ? ਨਾਮ ਮੇਰਾ ਸਰਜੀਤ ਸਿੰਘ ਹੈ ਜੀ। ਕਿਹੜਾ ਪਿੰਡਾ ਜੀ? ਨੀਲੋਂ ਖੁਰਦ। ਉਹ ਕੀ ਮਾਮਲਾ ਹੋਇਆ ਕਹਿੰਦਾ ਕੋਟ ਦੇ ਮੇਲੇ ਦੇ ਵਿੱਚ ਇੱਕ ਮਾੜੀ ਡੈਥ ਹੋਈ ਹੈ। ਇਹ ਸਾਡੇ ਪਿੰਡ ਜੀ ਨਾਲ ਦੇ ਪਿੰਡ ਕੋਟ ਗੰਗੂ ਰਹਿ। ਹੂੰ। ਨਾਗ ਭਾਗ ਦਾ ਮੇਲਾ ਲੱਗਦਾ ਹੈ। ਉਸੇ ਸਾਰੇ ਮਤਲਬ ਮਤਲਬ ਪਿੰਡ ਦੀ ਨੇੜੇ-ਨੇੜੇ ਪਿੰਡਾਂ ਦੀ ਆਸਤਾ ਸਾਡੇ ਅਸੀਂ ਉੱਥਾ ਦੇਖਣ ਜਾਂਦੇ ਆਂ। ਹਾਂ। ਹਰ ਸਾਲ ਦੀ ਤਰ੍ਹਾਂ ਮਤਲਬ ਇਸ ਸਾਲ ਵੀ ਇਹ ਮਤਲਬ ਸਵੇਰੇ ਸਾਜਰੇ ਪਰਿਵਾਰ ਨੂੰ ਲੈ ਕੇ ਆਪਣੇ ਮੱਥਾ ਟੇਕਣ ਗਏ ਸੀ। ਉੱਥੇ ਜਦੋਂ ਮੱਥਾ ਟੇਕ ਕੇ ਵਾਪਸ ਆਪਣੀ ਗੱਡੀ ਦੇ ਵਿੱਚ ਆ ਕੇ ਬੈਠਣ ਲੱਗੇ ਇੱਕ ਨਾਲ ਗੱਡੀ ਖੜੀ ਸੀ ਉਹਦੇ ਵਿੱਚ ਉਹਨਾਂ ਨੇ ਡਾਇਰੈਕਟ ਕਰੰਟ ਛੱਡਿਆ ਹੋਇਆ ਸੀ ਗਿਆ ਕਿਹੜੀ ਗੱਡੀ ਸੀ ਗੱਡੀ ਉਹ ਕੋਈ ਠੰਡੇ ਵਾਲੀ ਸੀ ਜਿਹੜੀ ਮਤਲਬ ਆਮ ਆਪਾਂ 100 ਰੁਪਏ ਦਾ ਠੰਡਾ ਪੀਂਦੇ ਆ ਤੇ ਮਤਲਬ ਉਹਨਾਂ ਇਹਨਾਂ ਨੇ ਮਤਲਬ ਆਮ ਹੀ ਮਤਲਬ ਉਹਦੇ ਨੂੰ ਕਿਤੇ ਟੱਚ ਹੋ ਗਿਆ ਤੇ ਉਹਨੂੰ ਕਰੰਟ ਲੱਗ ਗਿਆ ਜਦੋਂ ਇਹਨਾਂ ਨੇ ਬਾਅਦ ਵਿੱਚ ਦੇਖਿਆ ਉਹਦੇ ਵਿੱਚ ਡਾਇਰੈਕਟਲੀ ਮਤਲਬ ਸਿੱਧਾ ਕਰੰਟ ਛੱਡਿਆ ਹੋਇਆ ਸੀ ਜਿਹਦੀ ਇਹਨਾਂ ਕੋਲ ਵੀਡੀਓ ਵੀ ਹੈ ਤੇ ਇਹਦੀ ਮਾਤਾ ਦੀ ਹੁਣ ਮੁੰਡੇ ਦੀ ਗਰਮੀਤ ਕੌਰ ਦੀ ਡੈਥ ਹੋ ਗਈ ਤੇ ਜਿਹੜਾ ਮਤਲਬ ਉਹ ਬੰਦਾ ਉਹਦੇ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਤਾਂ ਕਿ ਅੱਗੇ ਵਾਸਤੇ ਮਤਲਬ ਕਿਸੇ ਨੂੰ ਇਹੋ ਜਿਹਾ ਮਤਲਬ ਜਾਨੀਵਾਲੀ ਨੁਕਸਾਨ ਨਾ ਹੋਵੇ ਕਿਹਦੀ ਪੁਲਿਸ ਕੰਪਲੇਟ ਕਰਤੀ ਜੀ ਪੁਲਿਸ ਕੰਪਲੇਟ ਜੀ ਹੁਣ ਮਤਲਬ ਇੱਥੇ ਸਿਵਲ ਹਸਪੀਟਲ ਲੈ ਕੇ ਆਏ ਇਹਨਾਂ ਨੇ ਮੌਸਚਰੀ ਦੇ ਵਿੱਚ ਮਤਲਬ ਡੈਡ ਬੋਡੀ ਰੱਖਤੀ ਹੈ ਤੇ ਹੁਣ ਉਹ ਅੱਗੇ ਮਤਲਬ ਪ੍ਰਸ਼ਾਸਨ ਜੋ ਕਾਰਵਾਈ ਆ ਉਹ ਅੱਗੇ ਮਤਲਬ ਕੀਤੀ ਜਾਏ ਉਹਦੇ ਵਿੱਚ